ਬਾਲੀਵੁੱਡ ਤੇ ਬਾਲੀਵੁੱਡ ਦੇ ਫੇਮਸ ਗਾਇਕ ਦਿਲਜੀਤ ਇਸ ਸਮੇਂ ਕਾਫੀ ਚਰਚਾ ਦੇ ਵਿੱਚ ਨੇ, ਕਿਉਂਕਿ ਉਹਨਾਂ ਦੀ ਨਵੀਂ ਫਿਲਮ ਆ ਰਹੀ ਹੈ ਬਾਰਡਰ ਦੋ, ਜਿਹਦੀ ਸ਼ੂਟਿੰਗ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਦਿਲਜੀਤ ਦੀ ਇਸ ਫਿਲਮ ਨੂੰ ਲੈ ਕੇ ਦਰਸ਼ਕ ਕਾਫੀ ਐਕਸਾਈਟਿਡ ਨੇ। ਇਸ ਦੌਰਾਨ ਦਿਲਜੀਤ ਦੋਸਾਂਝ ਨੇ ਫਿਲਮ ਦੇ ਸੈੱਟ ਤੇ ਇੱਕ ਨਵੀਂ ਵੀਡੀਓ ਸ਼ੇਅਰ ਕੀਤੀ ਹੈ। ਦਰਅਸਲ ਫਿਲਮ ਦੇ ਸੈੱਟ ਤੇ ਮੀਂਹ ਪਿਆ, ਜਿਸ ਤੋਂ ਬਾਅਦ ਦਿਲਜੀਤ ਨੇ ਵਰੁਣ ਧਵਨ, ਅਰਾਨ ਸ਼ੇਟੀ, ਨਿਰਦੇਸ਼ਕ ਅਤੇ ਨਿਰਮਾਤਾ ਨਾਲ ਬਹੁਤ ਮਸਤੀ ਕੀਤੀ। ਬਾਰਡਰ ਦੋ ਦੇ ਵਿੱਚ ਸਨੀ ਦਿਓਲ, ਸੁਨੀਲ ਸ਼ੈਟੀ ਦੇ ਪੁੱਤਰ ਅਰਾਨ ਸ਼ੇਟੀ, ਵਰੁਣ ਧਵਨ ਵਰਗੇ ਸਿਤਾਰੇ ਦਿਲਜੀਤ ਦੋਸਾਂਝ ਦੇ ਨਾਲ ਨਜ਼ਰ ਆਉਣਗੇ। ਇਹਨਾਂ ਸਾਰਿਆਂ ਦੀ ਜੋੜੀ ਦਰਸ਼ਕਾਂ ਲਈ ਇੱਕ ਨਵਾਂ ਅਤੇ ਸ਼ਕਤੀਸ਼ਾਲੀ ਅਨੁਭਵ ਲਿਆਏਗੀ। ਇਹ ਫਿਲਮ ਅਗਲੇ ਸਾਲ ਤੇਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਦਿਲਜੀਤ ਦੋਸਾਂਝ ਆਪਣੀ ਫਿਲਮ ਸਰਦਾਰ ਜੀ ਤਿੰਨ ਲਈ ਖਬਰਾਂ ਦੇ ਵਿੱਚ ਨੇ, ਜਿਸ ਦੇ ਵਿੱਚ ਉਹਨਾਂ ਨੇ ਪਾਕਿਸਤਾਨੀ ਐਕਟ੍ਰੈਸ ਹਾਨੀਆ ਮੀਰ ਨਾਲ ਕੰਮ ਕੀਤਾ। ਇਸ ਬਾਰੇ ਕਈ ਅਫਵਾਹਾਂ ਸਨ ਕਿ ਉਹਨਾਂ ਨੂੰ ਬਾਰਡਰ ਦੋ ਤੋਂ ਹਟਾ ਦਿੱਤਾ ਜਾ ਸਕਦਾ ਹੈ, ਪਰ ਹੁਣ ਸ਼ੂਟਿੰਗ ਅਤੇ ਸੈੱਟ ਤੋਂ ਇਸ ਵੀਡੀਓ ਨੇ ਸਪਸ਼ਟ ਕਰ ਦਿੱਤਾ ਕਿ ਦਿਲਜੀਤ ਅਜੇ ਵੀ ਫਿਲਮ ਦੀ ਮੁੱਖ ਭੂਮਿਕਾ ਦੇ ਵਿੱਚ ਹਨ ਅਤੇ ਪੂਰੀ ਊਰਜਾ ਨਾਲ ਕੰਮ ਕਰ ਰਹੇ ਹਨ।